ਚਿੱਟੇ ਮੋਤੀਏ ਦਾ, ਕਾਲੇ ਮੋਤੀਏ ਦਾ ਜਾਂ ਤੁਹਾਡੀ ਨਿਗਾਹ ਘੱਟ ਹੈ, ਬਿਨਾਂ ਆਪਰੇਸ਼ਨ ਇਹਦਾ ਇਲਾਜ ਜਿਹੜਾ ਆ ਉਹ ਸਿਰਫ ਤੇ ਸਿਰਫ ਦੋ ਚਾਰ ਬੂੰਦਾਂ ਪਾਉਣ ਦੇ ਨਾਲ ਕੀਤਾ ਜਾਂਦਾ ਹੈ।
ਮੈਨੂੰ ਅੱਗੇ ਦਿਖਦਾ ਨਹੀਂ ਸੀ ਬਿਲਕੁਲ ਵੀ, ਜੋ ਮੈਂ ਨੀ- ਨੇੜੇ ਦੀ ਨਿਗਾਹ ਬਹੁਤ ਘੱਟ ਸੀਗੀ ਜ਼ਿਆਦਾ, ਹੁਣ ਬਿਨਾਂ- ਬਿਨਾਂ ਐਨਕ ਤੋਂ ਮੈਨੂੰ ਦਿਖਣ ਲੱਗ ਗਿਆ।
ਮੇਰੇ ਨਾਲ ਅੱਖਾਂ ਦੀ ਨਿਗਾਹ ਨੇੜੇ ਦੀ ਘੱਟ ਸੀਗੀ। ਮੈਂ ਦਵਾਈ ਲੈ ਕੇ ਗਿਆ, ਪੰਦਰਾਂ ਵੀਹ ਦਿਨਾਂ 'ਚ ਮੇਰੀ ਨਿਗਾਹ ਨੂੰ ਬਹੁਤ ਫਰਕ ਪੈ ਗਿਆ।
ਤੇ ਕਿੰਨਾ ਫਰਕ ਹੈ ਹੁਣ, ਕਿੰਨਾ ਲੱਗਦਾ ਵੀ ਮੈਂ ਬਿਲਕੁਲ ਸੱਤਰ ਪਰਸੈਂਟ ਅੱਸੀ ਪਰਸੈਂਟ?
ਮੈਂ ਤਕਰੀਬਨ ਸੌ ਪਰਸੈਂਟ ਠੀਕ ਹਾਂ। ਮੈਂ ਹੁਣ ਬਿਨਾਂ ਐਨਕ ਤੋਂ ਹੀ ਪਾਠ ਕਰਦਾ। ਮੇਰੀ ਡੇਢ ਨੰਬਰ ਦੀ ਐਨਕ ਲੱਗੀ ਸੀਗੀ, ਹੁਣ ਮੈਂ ਐਨਕ ਲਾਈ ਨਹੀਂ।
ਅੱਛਾ ਜੀ।
ਕਾਫੀ ਮਰੀਜ਼ ਨੇ ਇਦਾਂ ਦੇ ਜਿਨ੍ਹਾਂ ਦੀਆਂ ਐਨਕਾਂ ਲੱਗੀਆਂ ਹੋਈਆਂ ਸੀ, ਸਾਢੇ ਤਿੰਨ ਨੰਬਰ, ਢਾਈ ਨੰਬਰ, ਦੋ ਨੰਬਰ, ਡੇਢ ਨੰਬਰ, ਅੱਧਾ ਨੰਬਰ। ਕਾਫੀ ਲੋਕ ਆ ਜਿਨ੍ਹਾਂ ਦੀਆਂ ਐਨਕਾਂ ਜਿਹੜੀਆਂ ਉਤਰੀਆਂ ਨੇ, ਹੁਣ ਬਿਨਾਂ ਐਨਕ ਤੋਂ ਚੱਲੇ ਫਿਰਦੇ ਆ।
ਜੇ ਡਾਕਟਰ ਨੇ ਕੀ ਦੱਸੇ, ਚਿੱਟਾ ਮੋਤੀਆ, ਕਾਲਾ ਮੋਤੀਆ ਜਾਂ ਕੀ ਪ੍ਰੋਬਲਮ ਦੱਸੀ ਸੀ?
ਡਾਕਟਰ ਦੱਸੇ ਚਿੱਟਾ ਮੋਤੀਆ ਜੀ, ਆਪਰੇਸ਼ਨ ਹੋਊਗਾ।
ਅੱਛਾ ਜੀ।
ਫਿਰ ਮੈਡਮ ਜੀ ਚੈੱਕ ਕੀਤਾ, ਕਹਿੰਦੇ ਆਪਰੇਸ਼ਨ ਦੀ ਕੋਈ ਲੋੜ ਨਹੀਂ। ਮੇਰੀ ਅੱਖਾਂ 'ਚ ਪ੍ਰੋਬਲਮ ਸੀ, ਪਾਣੀ ਬਹੁਤ ਹੁੰਦਾ ਸੀ ਅੱਖਾਂ 'ਚ ਮੇਰੇ। ਪਾਣੀ ਅੱਜ ਜੋ ਨਵੀਂ ਵਾਰ ਪਾਣੀ ਡਿੱਗਦਾ ਸੀ ਅੱਖਾਂ 'ਚੋਂ।
ਅੱਛਾ ਜੀ।
ਇੱਕ ਧੁੰਦਾ ਦਿੰਦਾ ਸੀ ਅੱਖ 'ਚੋਂ। ਤੇ ਮੈਡਮ ਨੇ ਦਵਾਈ ਦਿੱਤੀ, ਇੱਕ ਮਹੀਨਾ ਦਵਾਈ ਪਾਈ ਮੈਂ ਜੀ, ਦਵਾਈ ਪਾਉਣਾ ਬਿਲਕੁਲ ਸਹੀ ਹੋ ਗਿਆ।
ਡਾਕਟਰ ਸਾਹਿਬ, ਚਿੱਟਾ ਮੋਤੀਆ ਦਾ ਇਲਾਜ ਕੀ ਹੈ ਪਹਿਲਾਂ?
ਇਹ ਸਾਡੇ ਡ੍ਰੌਪਸ ਨੇ, ਆਈ ਡ੍ਰੌਪਸ। ਦੇਖੋ, ਇਹ ਹੈਗੇ ਇੱਕ ਨਾਰਮਲ ਪਰਸਨ ਦੇ ਵਾਸਤੇ ਜਿਨ੍ਹਾਂ ਨੂੰ ਥੋੜੀ ਘੱਟ ਪ੍ਰੋਬਲਮ ਹੁੰਦੀ ਆ। ਇਹ ਡਾਇਬੀਟੀਜ਼ ਦੇ ਆ, ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਵਾਸਤੇ ਹੁੰਦੇ ਆ, ਠੀਕ ਹੈ ਜੀ। ਇਹ ਜਿਹੜੇ ਆ ਜਿਨ੍ਹਾਂ ਦੀ ਐਨਕ ਹੁੰਦੀ ਆ ਉਹਨਾਂ ਵਾਸਤੇ ਹੁੰਦੇ ਆ, ਜਿਨ੍ਹਾਂ ਦੇ ਚਸ਼ਮਾ ਲੱਗਿਆ ਹੁੰਦਾ ਉਹਨਾਂ ਵਾਸਤੇ ਯੂਜ਼ ਕੀਤੇ ਜਾਂਦੇ ਆ।
ਚਿੱਟਾ ਮੋਤੀਆ ਤੇ ਕਾਲਾ ਮੋਤੀਆ ਹੁੰਦਾ ਕੀ ਹੈ ਵੈਸੇ?
ਚਿੱਟੇ ਮੋਤੀ ਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਆਪਾਂ ਨੂੰ ਧੁੰਦਲਾਪਨ ਦਿਖਦਾ ਤੇ ਦੂਰ ਦੇ ਜਿਹੜੇ ਚਿਹਰੇ ਆ ਉਹ ਪਹਿਚਾਨੇ ਨਹੀਂ ਜਾਂਦੇ, ਜਿਹੜੀ ਲਾਈਟ ਆ ਉਹ ਅੱਖਾਂ ਦੇ ਵਿੱਚ ਪੈਂਦੀ ਆ ਆਪਣੇ। ਕਾਲੇ ਮੋਤੀਏ ਦੇ ਉਹ ਕੀ ਹੁੰਦਾ, ਗਲੂਕੋਮਾ, ਜਿਵੇਂ ਆਪਣਾ ਬਲੱਡ ਪ੍ਰੈਸ਼ਰ ਵੱਧਦਾ ਉਵੇਂ ਹੀ ਆਈ ਦਾ ਪ੍ਰੈਸ਼ਰ ਹੁੰਦਾ, ਆਈ ਦੇ ਵਿੱਚ ਫਲੂਇਡ ਹੁੰਦਾ ਜਿਹਦੀ ਕਰਕੇ ਜਿਹੜਾ ਪ੍ਰੈਸ਼ਰ ਵੱਧਦਾ ਹੁੰਦਾ। ਇਹਦੇ ਵਿੱਚ ਆਪਣੀ ਜਿਹੜੀ ਨਰਵ ਆ ਪਿਛਲੀ ਉਹ ਸੁੱਕਣੀ ਸਟਾਰਟ ਹੋ ਜਾਂਦੀ ਆ। ਜਦੋਂ ਇਹ ਸੁੱਕਣੀ ਸਟਾਰਟ ਹੋ ਜਾਂਦੀ ਆ ਨਾੜ, ਕਾਲੇ ਕਾਲੇ ਧੱਬੇ, ਇੱਕ ਬਲਾਈਂਡਨੈਸ ਆ ਜਿਹੜੀ ਉਹ ਆਉਣ ਆਉਣ ਲੱਗ ਜਾਂਦੀ ਆ।
ਜਿਹੜੇ ਪੇਸ਼ੈਂਟ ਪਹਿਲਾਂ ਐਨਕ ਲੈ ਕੇ ਆਉਂਦੇ ਸੀ ਵੀ ਮੇਰੇ ਐਨਕ ਲਈ ਡਾਕਟਰ ਸਾਹਿਬ ਆ ਮੈਨੂੰ ਦੇਈਦਾ ਨਹੀਂ, ਉਸ ਤੋਂ ਬਾਅਦ ਤੁਹਾਡੇ ਕੋਲ ਆਏ ਤੇ ਐਨਕ ਉਤਰੀ ਹੋ ਵੀ ਹੈ?
ਹਾਂਜੀ, ਸਾਡੇ ਪੇਜ ਤੇ ਵੀ ਉਹ ਵੀਡੀਓਜ਼ ਪਾਈਆਂ ਹੁੰਦੀਆਂ।
ਕਿੱਥੇ ਤੁਹਾਡਾ ਐਡਰੈਸ ਹੈ, ਕੀ ਕੰਟੈਕਟਸ ਨੰਬਰ ਨੇ ਇਹਦੇ?
ਇਹ talwandi bhai indo ayurvedic clinic ਆ, ਬੁਆਇਜ਼ ਸਕੂਲ ਦੇ ਨੇੜੇ ਆ। ਸਾਡੇ ਕੰਟੈਕਟ ਨੰਬਰ ਬਾਹਠ ਅੱਠ ਸੌ ਦੋ ਅੱਠ ਛੱਤੀ ਛੱਤੀ, ਬਾਹਠ ਅੱਠ ਤਰਤਾਲੀ ਪਚਾਨਵੇਂ ਤਿੰਨ ਸਤਾਨਵੇਂ, ਦੋਨਾਂ ਨੰਬਰਾਂ ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਜਾਣਦੇ ਹਾਂ ਕਿ ਇਸ ਜਾਦੂਈ ਡ੍ਰੌਪ ਦੇ ਵਿੱਚ ਕੀ ਖਾਸੀਅਤ ਨੇ, ਕਿਵੇਂ ਜਿਹੜੇ ਮਰੀਜ਼ ਨੇ, ਅੱਖਾਂ ਦੇ ਪੇਸ਼ੈਂਟ ਨੇ, ਉਹ ਠੀਕ ਹੁੰਦੇ ਨੇ, ਕਿਵੇਂ ਕਾਲਾ ਮੋਤੀਆ ਜਿਹੜਾ ਆ ਜਾਂ ਚਿੱਟਾ ਮੋਤੀਆ ਜਿਹਨੂੰ ਵੱਡੇ ਵੱਡੇ ਡਾਕਟਰ ਕਹਿੰਦੇ ਨੇ ਆਪਰੇਟ ਕਰਨਾ ਆ, ਉਹ ਬਿਨਾਂ ਆਪਰੇਟ ਤੋਂ ਠੀਕ ਹੋ ਜਾਂਦੇ, ਜਾਂ ਫਿਰ ਜਿਨ੍ਹਾਂ ਦੇ ਬ- ਵੱਡੀ ਵੱਡੀ ਐਨਕਾਂ ਲੱਗੀਆਂ ਹੁੰਦੀਆਂ ਨੇ ਉਹ ਐਨਕਾਂ ਦੇ ਨੰਬਰ ਜਿਹੜੇ ਆ ਉਹ ਘਟ ਜਾਂਦੇ ਨੇ ਜਾਂ ਫਿਰ ਬਹੁਤ ਸਾਰੇ ਪੇਸ਼ੈਂਟਾਂ ਦੇ ਜਿਹੜੇ ਐਨਕਾਂ ਉੱਤਰ ਜਾਂਦੀਆਂ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ vaid kamaljit ਨਾ। ਚਿੱਟਾ ਮੋਤੀਆ ਤੇ ਕਾਲਾ ਮੋਤੀਆ ਹੁੰਦਾ ਕੀ ਹੈ? ਵੈਸੇ ਮੈਂ ਹੈਰਾਨ ਆ, ਪੇਸ਼ੈਂਟਾਂ ਨਾਲ ਗੱਲ ਕੀਤੀ ਆ, ਬਹੁਤ ਸਾਰਿਆਂ ਨੂੰ ਪ੍ਰੋਬਲਮ ਹੈ, ਹੈ ਕੀ ਚੀਜ਼ ਇਹ?
ਚਿੱਟਾ ਮੋਤੀਆ ਤੇ ਕਾਲਾ ਮੋਤੀਆ। ਚਿੱਟੇ ਮੋਤੀਏ ਨੂੰ ਇੰਗਲਿਸ਼ ਦੇ ਵਿੱਚ ਕੈਟਾਰੈਕਟ ਤੇ ਕਾਲੇ ਮੋਤੀਏ ਨੂੰ ਗਲੂਕੋਮਾ ਦਾ ਨਾਮ ਦਿੱਤਾ ਗਿਆ। ਤੇ ਚਿੱਟਾ ਮੋਤੀਆ ਕੀ ਹੈ, ਇਹਦੇ ਵਿੱਚ ਕੀ ਪ੍ਰੋਬਲਮਜ਼ ਆਉਂਦੀਆਂ ਨੇ? ਚਿੱਟਾ ਮੋਤੀਏ ਦੇ ਵਿੱਚ ਜਿਹੜੀ ਆਪਣੀ ਪਾਰਦਰਸ਼ੀ ਆ ਲੈਂਜ ਦੀ, ਜਿਹੜਾ ਆਪਣਾ ਸ਼ਕਤੀ ਆ, ਉਹ ਘੱਟ ਜਾਂਦੀ ਆ ਦੇਖਣ ਦੀ, ਉਹਦੇ ਕਰਕੇ ਕੀ ਆ ਪ੍ਰੋਬਲਮਜ਼ ਆਉਣ ਲੱਗ ਜਾਂਦੀਆਂ। ਇਹਦੇ ਚਿੱਟੇ ਮੋਤੀਏ ਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਆਪਾਂ ਨੂੰ ਧੁੰਦਲਾਪਨ ਦਿਖਦਾ ਤੇ ਦੂਰ ਦੇ ਜਿਹੜੇ ਚਿਹਰੇ ਆ ਉਹ ਪਹਿਚਾਨੇ ਨਹੀਂ ਜਾਂਦੇ, ਜਿਹੜੀ ਲਾਈਟ ਆ ਉਹ ਅੱਖਾਂ ਦੇ ਵਿੱਚ ਪੈਂਦੀ ਆ ਆਪਣੇ। ਜਿ- ਜਿਵੇਂ ਆਪਾਂ ਬਾਹਰ ਘੁੰਮਦੇ ਹਾਂ, ਜਿਨ੍ਹਾਂ ਲੋਕ ਜਿਹੜੇ ਲੋਕੀ ਇਹਨਾਂ ਇਹਦੇ ਤੋਂ ਪਰੇਸ਼ਾਨ ਹੈਗੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਜਿਵੇਂ ਧੁੱਪ ਪੈਂਦੀ ਆ, ਲਾਈਟ 'ਚ ਨਹੀਂ ਬੈਠ ਸਕਦੇ, ਦੂਰ ਦੇ ਚਿਹਰੇ ਨਹੀਂ ਪਹਿਚਾਣ ਸਕਦੇ, ਮੋਬਾਈਲ ਦੇ ਅੱਖਰ ਨਹੀਂ ਦੇਖ ਸਕ ਦੇਖ ਸਕਦੇ, ਜਾਂ ਉਹਨਾਂ ਦੇ ਅੱਗੇ ਕੀ ਆ ਇੱਕ ਵਾਈਟ ਕਲਰ ਦਾ ਪਰਦਾ ਜਿਹਾ ਆ ਜਾਂਦਾ, ਜਦੋਂ ਉਹ ਲੈ ਐਨਕ ਲਾ ਕੇ ਸਾਫ਼ ਕਰਦੇ ਆ ਫਿਰ ਵੀ ਉਹਨਾਂ ਨੂੰ ਠੀਕ ਨਹੀਂ ਦੇਖਣ ਨੂੰ ਲੱਗਦਾ ਅਤੇ ਐਨਕ ਦਾ ਜਿਹੜਾ ਨੰਬਰ ਆ ਉਹ ਚੇਂਜ ਹੁੰਦਾ ਹੀ ਰਹਿੰਦਾ। ਇਹ ਤਾਂ ਹੈ ਚਿੱਟਾ ਮੋਤੀਆ, ਜਿਹਦੇ ਵਿੱਚ ਆਪਣੀ ਜਿਹੜੀ ਟਰਾਂਸਪੈਂਸੀ ਆ ਉਹ ਘੱਟ ਜਾਂਦੀ ਆ, ਉਹਦੀ ਕਰਕੇ ਜਿਹੜੀ ਪਾਰਦਰਸ਼ੀ ਘਟਣ ਦੇ ਕਾਰਨ ਇਹ ਪ੍ਰੋਬਲਮ ਆ ਜਿਹੜੀ ਉਹ ਹੋ ਜਾਂਦੀ ਆ। ਦੂਜਾ ਆਪਾਂ ਗੱਲ ਕਰੀਏ ਜੇ ਗਲੂਕੋਮਾ ਤੇ ਕਾਲੇ ਮੋਤੀਏ ਦੇ, ਉਹ ਕੀ ਹੁੰਦਾ? ਗਲੂਕੋਮਾ ਜਿਵੇਂ ਆਪਣਾ ਬਲੱਡ ਪ੍ਰੈਸ਼ਰ ਵੱਧਦਾ, ਉਵੇਂ ਹੀ ਆਈ ਦਾ ਪ੍ਰੈਸ਼ਰ ਹੁੰਦਾ, ਆਈ ਦੇ ਵਿੱਚ ਫਲੂਇਡ ਹੁੰਦਾ, ਜਿਹਦੀ ਕਰਕੇ ਜਿਹੜਾ ਪ੍ਰੈਸ਼ਰ ਵੱਧਦਾ ਹੁੰਦਾ। ਇਹਦੇ ਵਿੱਚ ਆਪਣੀ ਜਿਹੜੀ ਨਰਵ ਆ ਪਿਛਲੀ, ਉਹ ਸੁੱਕਣੀ ਸਟਾਰਟ ਹੋ ਜਾਂਦੀ ਆ, ਜਾਂ ਕਿਸੇ ਐਕਸੀਡੈਂਟ ਦੀ ਵਜ੍ਹਾ ਦੀ ਕਰਕੇ ਉਹ ਨਰਵ ਦੇ ਵਿੱਚ ਉੱਤੇ ਪ੍ਰੈਸ਼ਰ ਪੈ ਜਾਂਦਾ, ਜਿਹਦੇ ਕਰਕੇ ਪ੍ਰੋਬਲਮ ਆ ਕੀ ਆ ਅੱਗੇ ਦੀ ਅੱਗੇ ਵੱਧਦੀ ਰਹਿੰਦੀ ਆ। ਜਿਹੜੀ ਕਾਲੇ ਮੋਤੀਏ ਦੀ ਆ, ਜਦੋਂ ਇਹ ਸੁੱਕਣੀ ਸਟਾਰਟ ਹੋ ਜਾਂਦੀ ਆ ਨਾੜ, ਕਾਲੇ ਕਾਲੇ ਧੱਬੇ, ਇੱਕ ਬਲਾਈਂਡਨੈਸ ਆ ਜਿਹੜੀ ਉਹ ਆਉਣ ਆਉਣ ਲੱਗ ਜਾਂਦੀ ਆ। ਜਿਵੇਂ ਕਾਲੇ ਕਾਲੇ ਧੱਬੇ ਆ ਗਏ, ਕਈਆਂ ਦੇ ਅੱਗੇ ਝਰਨੇ ਜਿਹੇ ਚੱਲੀ ਜਾਂਦੇ ਆ, ਜਾਂ ਲਾਈਕ ਇੱਕ ਸਨੇਕ ਲਾਈਕ ਇੱਦਾਂ ਕਰੀ ਜਾਂਦੇ ਆ, ਕਈ ਕਈ ਜਾਂਦੇ ਸਾਨੂੰ ਭੰਬੂ ਤਾਰੇ ਜਿਹੇ ਦਿਖੀ ਜਾਂਦੇ ਆ। ਇਹ ਕੀ ਆ? ਇਹ ਕਾਲੇ ਮੋਤੀਏ ਦੇ ਵਿੱਚ ਹੋ ਜਾਂਦੇ ਆ। ਜਿਵੇਂ ਉੱਡਦੀਆਂ ਫਿਰਦੀਆਂ ਮੱਖੀਆਂ ਦਿਖੀ ਜਾਂਦੀਆਂ ਕਈ ਕਹਿੰਦੇ ਆ। ਹਰ ਪੇਸ਼ੈਂਟ ਦੇ ਅਲੱਗ-ਅਲੱਗ ਪ੍ਰੋਬਲਮਸ ਹੁੰਦੀਆਂ, ਅਲੱਗ-ਅਲੱਗ ਪ੍ਰੋਬਲਮ ਲੈ ਕੇ ਸਾਡੇ ਕੋਲ ਆਉਂਦੇ ਨੇ। ਇਹ ਕਾਲਾ ਮੋਤੀਆ ਜਿਹਦੇ ਵਿੱਚ ਇਹ ਪ੍ਰੋਬਲਮਸ ਆਉਂਦੀਆਂ ਨੇ।
ਅੱਛਾ ਡਾਕਟਰ ਸਾਹਿਬ, ਦੀ ਗੱਲ ਕੀਤੀ ਹੈ ਚਿੱਟੇ ਮੋਤੀ ਕਾਲੇ ਮੋਤੀ, ਹੁਣ ਮੈਂ ਗੱਲ ਕਰਾਂਗਾ ਅੱਜ ਕੱਲ੍ਹ ਬੱਚੇ, ਛੋਟੇ ਬੱਚੇ ਦੀ ਗੱਲ ਹੈ, ਬੱਚੇ ਜਿਹੜੇ ਆ ਟੀ ਵੀ ਦੇਖਦੇ ਆ ਜਾਂ ਮੋਬਾਈਲ ਚਲਾਉਂਦੇ ਨੇ, ਉਹਨਾਂ ਨੂੰ ਬੜਾ ਐਨਕਾਂ ਲੱਗੀਆਂ ਹੋਈਆਂ, ਕਿਸੇ ਦੇ ਡੇਢ ਨੰਬਰ ਲੱਗ ਜਾਂਦਾ ਆ, ਉਹਦੇ ਕੀ ਰੀਜ਼ਨ ਰਹਿੰਦੇ ਨੇ?
ਰੋਬੀਲਾ ਜਿਹੜੀ ਇਨਫੈਕਸ਼ਨ ਆ, ਉਹਦੀ ਕਰਕੇ ਵੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ। ਬਾਕੀ ਮੇਨ ਪ੍ਰੋਬਲਮ ਕੀ ਆ, ਮੈਟਾਬੋਲਿਜ਼ਮ ਦੀ ਕਰਕੇ ਵੀ ਆਉਂਦੀ ਆ। ਡਿਊ ਟੂ ਮੈਟਾਬੋਲਿਜ਼ਮ ਆ ਜਿਹੜੀ ਇਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ। ਬੱਚਿਆਂ ਦੀਆਂ ਐਨਕਾਂ, ਅੱਜ ਕੱਲ੍ਹ ਮੋਬਾਈਲ ਫੋਨ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਸਾਰਾ ਦਿਨ ਸਾਰੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ। ਪੇਰੈਂਟਸ ਵੀ ਕੀ ਕਰਦੇ ਆ, ਆਪਣੇ ਮਤਲਬ ਕੰਮਾਂ ਧੰਦਾ ਦੇ ਵਿੱਚ ਬਿਜੀ ਹੋ ਕੇ ਜਿਹੜਾ ਇਹ ਆ ਬੱਚਿਆਂ ਨੂੰ ਫੋਨ ਦੇ ਦਿੰਦੇ ਆ, ਪਰ ਉਹਦਾ ਜਿਹੜਾ ਅਸਰ ਆ ਉਹ ਬਾਅਦ ਵਿੱਚ ਦਿਖਦਾ ਕਿ ਐਨਕ ਲੱਗਣ ਦਾ ਕਾਰਨ ਕੀ ਸੀ। ਕਈ ਬੱਚੇ ਫੋਨ ਨਹੀਂ ਦੇਖਦੇ, ਟੀ ਵੀ ਵੱਲ ਹੋ ਜਾਂਦੇ ਨੇ, ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ। ਸਾਡੇ ਕੋਲ ਬੱਚੇ ਹਰ ਏਜ ਗਰੁੱਪ ਦੇ ਵਿੱਚ ਅੱਜ ਕੱਲ੍ਹ ਆ ਰਿਹਾ। ਪਹਿਲਾਂ ਕੀ ਸੀ, ਅਸੀਂ ਫਿਫਟੀ ਤੋਂ ਅਬਵ ਕਹਿੰਦੇ ਸੀ, ਜਿਹੜੇ ਫਿਫਟੀ ਤੋਂ ਅਬਵ ਲੋਕ ਨੇ ਉਹਨਾਂ ਨੂੰ ਕੈਟਾਰੈਕਟ ਦੀ ਪ੍ਰੋਬਲਮ ਆਉਂਦੀ ਹੈ। ਜੇ ਅੱਜ ਦੇਖਿਆ ਜਾਵੇ ਤਾਂ ਯੰਗ ਏਜ ਦੇ ਵੀ ਆ ਰਹੇ ਆ ਅਤੇ ਜਿਹੜੇ ਛੋਟੇ ਚਿਲਡਰਨ ਨੇ ਉਹ ਵੀ ਆ ਰਹੇ ਨੇ ਸਾਡੇ ਕੋਲ।
ਹੋਰ ਵਜ੍ਹਾ ਕਿ ਕਿਸੇ ਦਾ ਬੀ ਪੀ ਵੱਧ ਜਾਣਾ ਜਾਂ ਸ਼ੂਗਰ ਵੱਧ, ਇਹਦੇ ਨਾਲ ਵੀ ਆਈ ਸਾਈਟ ਨੂੰ ਇਫੈਕਟ ਪੈਂਦਾ ਆ?
ਹਾਂਜੀ, ਸ਼ੂਗਰ ਦੀ ਕਰਕੇ ਕਈ, ਸ਼ੂਗਰ ਤਾਂ ਮੇਨ ਪ੍ਰੋਬਲਮ ਆ। ਸ਼ੂਗਰ ਦੇ ਮਰੀਜ਼ ਡੇ ਬਾਈ ਡੇ ਵੱਧ ਵੱਧ ਰਹੇ ਨੇ। ਉਹਦਾ ਕਾਰਨ ਕੀ ਆ? ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ, ਉਹ ਸਹੀ ਨਹੀਂ ਹੈਗਾ। ਜਿਹੜਾ ਸਾਡਾ ਪੈਂਕਰੀਆਜ਼ ਆ, ਜਿਹੜੇ ਪੇਸ਼ੈਂਟਾਂ ਦਾ ਨਹੀਂ ਵਰਕਆਊਟ ਕਰਦਾ, ਉਹਦੇ ਕਰਕੇ ਜਿਹੜੀ ਇਨਸੂਲਿਨ ਪ੍ਰੋਡਿਊਸ ਨਹੀਂ ਹੁੰਦੀ ਅਤੇ ਪ੍ਰੋਬਲਮ ਕ੍ਰੀਏਟ ਹੁੰਦੀ ਜਾਂਦੀ ਆ। ਇਹਦਾ ਕਾਰਨ ਕੀ ਆ? ਇਹਦੇ ਕਰਕੇ ਜਿਹੜੀ ਆਪਣੀ ਡਾਇਬਟੀਜ਼ ਆ, ਉਹਦੇ ਕਰਕੇ ਬਹੁਤ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਡਾਇਬਟੀਜ਼ ਦੇ ਦੇਖਣ ਨੂੰ ਮਿਲਦੇ ਆ, because ਕਿ ਉਹਨਾਂ ਨੂੰ ਡਾਇਬਟੀਜ਼ ਦੀ ਕਰਕੇ ਅੱਖ ਦਾ ਜਿਹੜਾ ਪਰਦਾ, ਉਹਦੇ ਪਿੱਛੇ ਕਿਸੇ ਦੇ ਬਲੱਡ ਆ ਜਾਂਦਾ, ਕਿਸੇ ਦੇ ਪਾਣੀ ਆ ਜਾਂਦਾ, ਕਿਸੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਚੱਲੀ ਜਾਂਦਾ, ਰੁਕਦਾ ਨਹੀਂ। ਅਲੱਗ-ਅਲੱਗ ਪ੍ਰੋਬਲਮਸ ਨੇ ਹਰ ਕਿਸੇ ਨੂੰ। ਦੇਖੋ, ਆਪਾਂ ਨਹਾਉਂਦੇ ਹਾਂ, ਬਸ ਉਦੋਂ ਫੇਸ ਵਾਸ਼ ਕਰ ਲੈਂਦੇ ਹਾਂ। ਆਪਾਂ ਕਦੇ ਕਿਸੇ ਨੇ ਨਹੀਂ ਸੋਚਿਆ ਹੋਣਾ ਕਿ ਅੱਖਾਂ ਦੀ ਵੀ ਹੀ ਸਫਾਈ ਕਰਨੀ ਆ। ਅੱਖਾਂ ਦੀ ਸਫਾਈ ਕੋਈ ਨਹੀਂ ਕਰਦਾ, ਨਾ ਕਿਸੇ ਨੂੰ ਪੁੱਛਦਾ, ਨਾ ਕਿਸੇ ਡਾਕਟਰ ਦੱਸਦੇ ਆ ਵੀ ਅੱਖਾਂ ਨੂੰ ਵੀ ਸਾਫ਼ ਕਰਨਾ ਜ਼ਰੂਰੀ ਆ। ਇੱਕ ਮੇਨ ਜਿਹੀ ਗੱਲ ਆ, ਜੇ ਕਿਸੇ ਨੂੰ ਨਹੀਂ ਵੀ ਪ੍ਰੋਬਲਮ ਹੈਗੀ, ਅੱਜ ਜਿਵੇਂ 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 ਮੌਸਮ ਹੁੰਦਾ, ਜਿਵੇਂ ਹੁਣ ਗਰਮੀਆਂ ਦਾ ਮੌਸਮ ਚੱਲ ਰਿਹਾ, ਤੁਸੀਂ ਠੰਡੇ ਪਾਣੀ ਦੀ ਟਕੋਰ ਕਰ ਸਕਦੇ ਹੋ। ਦੋ ਛੋਟੇ ਛੋਟੇ ਕਾਟਨ ਦੇ ਪੀਸ ਲੈ ਕੇ ਉਹਨਾਂ ਨੂੰ ਠੰਡੇ ਪਾਣੀ 'ਚ ਡਿਪੋ ਕੇ ਅੱਖਾਂ 'ਤੇ ਰੱਖੋ। ਉਹਦੇ ਨਾਲ ਦੇਖਿਓ, ਜਦ ਤੁਸੀਂ ਰੱਖੋਗੇ, ਪੰਦਰਾਂ ਵੀਹ ਮਿੰਟ ਬਾਅਦ ਹੀ ਤੁਹਾਨੂੰ ਆਰਾਮ ਦਿਖੂਗਾ। ਪੰਦਰਾਂ ਵੀਹ ਵੀਹ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲੂਗਾ ਕਿ ਸਾਡੀਆਂ ਆਈਜ਼ ਕਿੰਨੀਆਂ ਰਿਲੈਕਸ ਹੋਈਆਂ ਨੇ। ਇੱਦਾਂ ਕੀ ਹੈ, ਛੋਟੇ ਛੋਟੇ ਜੇ ਅਸੀਂ ਕਰਦੇ ਰਵਾਂਗੇ ਕੰਮ, ਸਾਡੀਆਂ ਅੱਖਾਂ ਬਚ ਸਕਦੀਆਂ ਮੋਤੀਏ ਤੋਂ ਵੀ ਅਤੇ ਜਿਹੜੀ ਆਪਣੀ ਨਿਗ੍ਹਾ ਘਟਣ ਦੀ ਵਜ੍ਹਾ ਉਹਦੇ ਤੋਂ ਵੀ ਘੱਟ ਸਕਦੀ ਹੈ।
ਤੇ ਇਹਦਾ ਕੀ ਹੱਲ ਹੈ? ਜ਼ਿਆਦਾ ਜਦੋਂ ਡਾਕਟਰਾਂ ਕੋਲ ਜਾਂਦੇ ਨੇ ਤਾਂ ਉਹ ਤੇ ਕਹਿੰਦੇ ਜੀ ਤੁਹਾਡੇ ਆਪਰੇਸ਼ਨ, ਕਾਲਾ ਮੋਤੀ ਦਾ ਆਪਰੇਸ਼ਨ ਹੋਣਾ, ਅਹ ਤੁਹਾਡਾ ਕੋਈ ਨਾ ਕੋਈ ਉਹਨਾਂ ਨੂੰ ਇੱਦਾਂ ਦਾ ਦੱਸ ਦਿੰਦੇ, ਡਰਾ ਵੀ ਦਿੰਦੇ ਆ ਵੀ ਇੰਨਾ ਖਰਚਾ ਆਏਗਾ। ਤੁਸੀਂ ਕਿਵੇਂ ਇਹਦਾ ਇਲਾਜ ਕਰਦੇ ਹੋ?
ਹਾਂਜੀ, ਇਹ ਸਾਡੇ ਡਰੋਪਸ ਨੇ, ਆਈ ਡਰੋਪਸ। ਦੇਖੋ, ਇਹ ਹੈਗੇ ਇੱਕ ਨਾਰਮਲ ਪਰਸਨ ਦੇ ਵਾਸਤੇ, ਜਿਨ੍ਹਾਂ ਨੂੰ ਥੋੜ੍ਹੀ ਘੱਟ ਪ੍ਰੋਬਲਮ ਹੁੰਦੀ ਆ। ਇਹ ਡਾਇਬਟੀਜ਼ ਦੇ ਆ, ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਵਾਸਤੇ ਹੁੰਦੇ ਆ, ਠੀਕ ਹੈ ਜੀ। ਇਹ ਜਿਹੜੇ ਆ ਜਿਨ੍ਹਾਂ ਦੀ ਐਨਕ ਹੁੰਦੀ ਆ, ਉਹਨਾਂ ਵਾਸਤੇ ਹੁੰਦੇ ਆ। ਜਿਨ੍ਹਾਂ ਦੇ ਚਸ਼ਮਾ ਲੱਗਿਆ ਹੁੰਦਾ, ਉਹਨਾਂ ਵਾਸਤੇ ਯੂਜ਼ ਕੀਤੇ ਜਾਂਦੇ ਆ। ਇੱਕ ਆਪਾਂ ਕਲੀਨਰ ਦਿੰਦੇ ਹਾਂ, ਇੱਕ ਆਈ ਜਿਹੜੀ ਆਈਜ਼ ਨੂੰ ਸਾਫ਼ ਕਰਦਾ ਜਦੋਂ ਆਪਾਂ ਕਲੀਨਰ ਜਿਹੜਾ ਦਿੰਦੇ ਹਾਂ। ਇੱਕ ਆਪਾਂ ਮੈਡੀਸਨ ਦਿੰਦੇ ਹਾਂ ਉਹਨੂੰ ਪਾਉਣ ਵਾਸਤੇ, ਅਤੇ ਇਹੀ ਮੈਡੀਸਨ ਦੇ ਨਾਲ ਲੋਕਾਂ ਨੂੰ ਬਹੁਤ ਅੱਛੇ ਅਤੇ ਵਧੀਆ ਰਿਜ਼ਲਟ ਆ ਰਹੇ ਨੇ।
ਅੱਜ ਦੀ ਪ੍ਰੋਬਲਮ ਲੈ ਕੇ ਕਿੱਦਾਂ ਦੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਡੇਲੀ ਆਉਂਦੇ ਆ?
ਹਾਂਜੀ, ਜਿਹੜੇ ਗ੍ਰੰਥੀ ਸਿੰਘ ਵੀਰ ਜੀ ਨੇ, ਉਹ ਵੀ ਬਹੁਤ ਜ਼ਿਆਦਾ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਪਾਠ ਕਰਦਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਅੱਖਰ ਨਹੀਂ ਦਿਖਦੇ, ਅੱਖਾਂ ਦੇ ਵਿੱਚੋਂ ਪਾਣੀ ਡਿੱਗਦਾ ਅਤੇ ਪਾਠ ਕਰਨ ਦੇ ਵਿੱਚ ਦਿੱਕਤ ਆਉਂਦੀ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਡਰਾਈਵਰ ਵੀਰਾਂ ਦੀ, ਡਰਾਈਵਰ ਵੀਰ ਵੀ ਆਉਂਦੇ ਆ ਸਾਡੇ ਕੋਲ, ਕਿਉਂਕਿ ਉਹਨਾਂ ਨੂੰ ਨਾਈਟ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਜਦੋਂ ਉਹਨਾਂ ਦਾ ਕੰਮ ਧੰਦਾ ਉੱਦਾਂ ਦਾ। ਵਾਹਿਗੁਰੂ ਦੀ ਮਿਹਰ ਆ ਵੀ ਜਿਵੇਂ ਕਿਸੇ ਨੂੰ ਕੰਮ ਮਿਲਿਆ, ਉਹ ਸੇਵਾ ਨਿਭਾ ਰਹੇ ਨੇ। ਜਿਵੇਂ ਸਾਨੂੰ ਹੁਣ ਇਹ ਵਾਹਿਗੁਰੂ ਨੇ ਸੇਵਾ ਲਾਈ ਆ ਅਤੇ ਅਸੀਂ ਉਵੇਂ ਉਹਨੂੰ ਚਲਾਈ ਜਾਂਦੇ ਹਾਂ ਬੈਠੇ, ਹੈ ਨਾ ਜੀ। ਇਹੀ ਇਹੀ ਦਵਾਈ ਆ ਜਿਨ੍ਹਾਂ ਨੂੰ ਪੰਦਰਾਂ ਵੀਹਾਂ ਦਿਨਾਂ ਵਿੱਚ ਦੀ ਰਿਜ਼ਲਟ ਮਿਲਦਾ। ਜਿਹੜੇ ਮੇਰੇ ਕੋਲ ਡਰਾਈਵਰ ਵੀਰ ਜਾਂ ਗ੍ਰੰਥੀ ਵੀਰ ਆਉਂਦੇ ਨੇ, ਜਾਂ ਜਿਹੜੇ ਖੇਤੀਬਾੜੀ ਵਾਲੇ ਵੀਰ ਆ, ਉਹ ਆਉਂਦੇ ਨੇ, ਉਹ ਸਾਰਾ ਦਿਨ ਕੰਮ ਕਰਦੇ ਆ, ਧੂੜ ਮਿੱਟੀ ਦੇ ਕਾਰਨ ਅੱਖਾਂ ਖਰਾਬ ਹੁੰਦੀਆਂ ਹੀ ਹੁੰਦੀਆਂ। ਅਤੇ ਜਿਹੜੇ ਵੀ ਮਰੀਜ਼ ਹੁੰਦੇ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਦਵਾਈ ਦੇ ਨਾਲ ਹੀ, ਇਹਨਾਂ ਦਵਾਈਆਂ ਦੇ ਨਾਲ ਹੀ ਉਹਨਾਂ ਦੀ ਰਿਕਵਰੀ ਹੋ ਰਹੀ ਆ। ਇਹਦੇ ਨਾਲ ਅਸੀਂ ਖਾਣ ਵਾਲੀ ਦਵਾਈ ਦਿੰਦੇ ਹਾਂ, ਜਿਵੇਂ ਕਿ ਜਿਨ੍ਹਾਂ ਦਾ ਅੱਖਾਂ ਦਾ ਪ੍ਰੈਸ਼ਰ ਵੱਧਦਾ, ਜਿਵੇਂ ਆਪਾਂ ਬਲੱਡ ਪ੍ਰੈਸ਼ਰ ਵੱਧਦਾ, ਉਵੇਂ ਹੀ ਅੱਖਾਂ ਦਾ ਪ੍ਰੈਸ਼ਰ ਵੱਧਦਾ। ਜਿਨ੍ਹਾਂ ਦਾ ਪ੍ਰੈਸ਼ਰ ਵੱਧਦਾ, ਉਹਨਾਂ ਲਈ ਅਲੱਗ ਖਾਣ ਤੋਂ ਮੈਡੀਸਨ ਹੁੰਦੀ ਆ। ਜਿਨ੍ਹਾਂ ਦੀ ਕੋਈ ਹੋਰ ਪ੍ਰੋਬਲਮ ਆ, ਉਹਨਾਂ ਲਈ ਅਲੱਗ ਦਵਾਈ ਹੁੰਦੀ ਆ। ਇਹੀ ਦਵਾਈ ਦੇ ਨਾਲ ਆ ਜਿਹੜਾ ਆਪਾਂ ਇਲਾਜ ਕਰਦੇ ਹਾਂ। ਬਾਕੀ ਆਪਾਂ ਗੱਲ ਕਰਦੇ ਹਾਂ, ਕਈ ਲੋਕ ਕਹਿੰਦੇ ਆ ਜੀ ਨਹੀਂ, ਇਹ ਹੋ ਨਹੀਂ ਸਕਦਾ।
ਅਸੀਂ ਠੀਕ ਨਹੀਂ ਹੋਏ। ਜੇ ਦੇਖੋ ਆਪਾਂ ਇਹ ਇੱਕ ਮਹੀਨੇ ਦਾ ਕੋਰਸ ਆ ਦੋ ਸ਼ੀਸ਼ੀਆਂ ਦਾ, ਆਪਾਂ ਇਹਨਾਂ ਨੂੰ ਦੋ ਜਾਂ ਤਿੰਨ ਮਹੀਨੇ ਚਲਾ ਕੇ ਵਾਪਸ ਆਵਾਂਗੇ। ਮੈਂ ਕਿੱਦਾਂ ਮੰਨ ਲੂੰਗੀ ਕਿ ਇਹ ਪ੍ਰੋਪਰ ਪਾਈ ਹੋਈ ਦਵਾਈ ਆ, ਜਦੋਂ ਮੈਨੂੰ ਪਤਾ ਇਹ ਕੋਰਸ ਇੱਕ ਮੇਰੇ ਮਹੀਨੇ ਦਾ? ਜਿਹੜੇ ਵੀ ਮੇਰੇ ਮਰੀਜ਼ ਠੀਕ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਰਿਜ਼ਲਟ ਮਿਲਦਾ, ਉਹ ਮੰਥ ਦਾ ਹੀ ਹੁੰਦਾ। ਇੱਕ ਮੰਥ ਦੇ ਵਿੱਚ ਉਹ ਆਪਣਾ ਸਾਰਾ ਰੈਗੂਲਰ ਟਰੀਟਮੈਂਟ ਲੈ ਕੇ ਆਉਂਦੇ ਆ, ਉਹਨਾਂ ਦੀ ਰਿਕਵਰੀ ਵੀ ਹੁੰਦੀ ਆ। ਕੋਈ ਮੈਂ ਪੈਸੇ ਦੇ ਕੇ ਨਹੀਂ ਬੁਲਾਉਂਦੀ ਕਿਸੇ ਨੂੰ ਵੀ। ਜਿਹੜੇ ਮੇਰੇ ਕੋਲ ਰੈਗੂਲਰ ਚੱਲਦਾ, ਮੈਂ ਉਹੀ ਦਿਖਾਉਂਦੀ ਆ ਕਿ ਇਹੀ ਆ। ਪਰਮਾਤਮਾ ਤੋਂ ਡਰ ਕੇ ਕੰਮ ਕਰਦੇ ਆ ਤੇ ਇੱਦਾਂ ਹੀ ਕਰਨਾ।
ਕਿਵੇਂ ਇਹ ਯੂਜ਼ ਕਰਨ ਦਾ ਕੀ ਤਰੀ- ਤਰੀਕਾ ਆ, ਕਿਵੇਂ ਇਹਨੂੰ ਯੂਟੀਲਾਈਜ਼ ਕਰਨਾ, ਇਹ ਵੀ ਪੇਸ਼ੈਂਟ ਨੂੰ ਪਤਾ ਹੋਣਾ ਚਾਹੀਦਾ, ਮੈਂ ਪਾਉਣਾ ਕਦੋਂ ਤੇ ਕਿਵੇਂ ਪਾਉਣਾ, ਕੀ ਧਿਆਨ ਰੱਖਣਾ ਹੈ।
ਹਾਂਜੀ, ਦੇਖੋ, ਜਿਹੜੇ ਨਾਰਮਲ ਮਰੀਜ਼ ਹੁੰਦੇ ਨੇ ਉਹਨਾਂ ਨੂੰ ਤਾਂ ਟੂ ਟਾਈਮ ਦੀ ਹੁੰਦੀ ਹੈ, ਇੱਕ ਟੂ ਟਾਈਮ ਯੂਜ਼ ਕਰਨੀ ਹੁੰਦੀ ਆ। ਟੂ ਆਈ ਡ੍ਰੌਪ ਮਾਰਨਿੰਗ ਦੇ ਵਿੱਚ ਪਹਿਲਾਂ ਪਾਉਣੇ ਹੁੰਦੇ ਆ, ਆਫਟਰ ਟਵੰਟੀ ਮਿੰਟ ਬਾਅਦ ਇਹ ਜਿਹੜੇ ਆ ਦੋ ਡ੍ਰੌਪ ਪਾਉਣੇ ਹੁੰਦੇ ਆ। ਇਸ ਤੋਂ ਬਾਅਦ ਆਈਜ਼ ਕਲੀਨ ਕਰਨੀਆਂ ਹੁੰਦੀਆਂ। ਉਹ ਅਸੀਂ ਪੇਸ਼ੈਂਟ ਨੂੰ ਇੱਥੇ ਸਮਝਾ ਕੇ ਭੇਜੀਦਾ ਕਿੱਦਾਂ ਕਲੀਨ ਕਰਨੀਆਂ।
ਹਾਂਜੀ, ਕੋਈ ਇੱਦਾਂ ਦੇ ਵੀ ਹੈਗੇ ਜਿਹੜੇ ਪਹਿਲਾਂ ਲੱਗੀ ਹੋਵੇ ਤੇ ਹੁਣ ਲੈ- ਐਨਕ ਤੋਂ ਬਗੈਰ ਹੀ ਪੜ੍ਹਦੇ ਹੋਣ, ਐਨਕ ਤੋਂ ਬਗੈਰ ਹੀ ਘੁੰਮਦੇ ਹੋਣ?
ਹਾਂਜੀ, ਕਾਫੀ ਮਰੀਜ਼ ਨੇ ਇੱਦਾਂ ਦੇ ਜਿਨ੍ਹਾਂ ਦੀਆਂ ਐਨਕਾਂ ਲੱਗੀਆਂ ਹੋਈਆਂ ਸੀ, ਸਾਢੇ ਤਿੰਨ ਨੰਬਰ, ਢਾਈ ਨੰਬਰ, ਦੋ ਨੰਬਰ, ਡੇਢ ਨੰਬਰ, ਅੱਧਾ ਨੰਬਰ। ਕਾਫੀ ਲੋਕ ਆ ਜਿਨ੍ਹਾਂ ਦੀਆਂ ਐਨਕਾਂ ਜਿਹੜੀਆਂ ਉਤਰੀਆਂ ਨੇ, ਹੁਣ ਬਿਨਾਂ ਐਨਕ ਤੋਂ ਚੱਲੇ ਫਿਰਦੇ ਆ। ਵਧੀਆ ਦਿਖਦਾ ਉਹਨਾਂ ਨੂੰ, ਦੇਖਣ ਦੇ ਵਿੱਚ ਵੀ ਉਹਨਾਂ ਨੂੰ ਵਧੀਆ ਦਿਖਦਾ ਕਿ ਆਪਾਂ ਵੀ ਚੈੱਕ ਕਰੀਦਾ ਕਿੱਦਾਂ ਰਿਸਪੋਂਸ ਵੀ ਦਿੰਦੇ ਆ ਵੀ ਹਾਂ, ਅਸੀਂ ਸਹੀ ਹਾਂ। ਜੇ ਕੋਈ ਉਤਰਨਗੀਆਂ ਫੇਰ ਹੀ ਐਨਕ ਤੋਂ ਬਿਨਾਂ ਰਹਿ ਸਕਦਾ, ਨਹੀਂ ਤਾਂ ਆਪਾਂ ਹੈਬੀਚੁਅਲ ਹੋ ਸਕਦੇ ਹਾਂ, ਲਾ ਹੀ ਨਹੀਂ ਸਕਦੇ। ਹੁਣ ਮੇਰੇ ਕੋਲ ਬਿਨਾਂ ਐਨਕ ਲਾਏ ਤੋਂ ਆਉਂਦੇ ਆ, ਐਨਕ ਨਹੀਂ ਲੱਗੀ ਹੁੰਦੀ। ਮੈਂ ਪੁੱਛਦੀ ਹੁੰਦੀ ਹਾਂ ਵੀ ਐਨਕ, ਕਹਿੰਦੇ ਹੁਣ ਸਾਨੂੰ ਲੋੜ ਹੀ ਨਹੀਂ ਪੈਂਦੀ ਐਨਕ ਲਾਉਣ ਦੀ। ਬਿਨਾਂ ਐਨਕ ਤੋਂ ਹੀ ਉਹ ਦੇਖਦੇ ਆ ਹੁਣ।
ਮਤਲਬ ਜਿਹੜੇ ਪੇਸ਼ੈਂਟ ਪਹਿਲਾਂ ਐਨਕ ਲੈ ਕੇ ਆਉਂਦੇ ਸੀ ਵੀ ਮੇਰੇ ਐਨਕ ਲਈ ਡਾਕਟਰ ਸਾਹਿਬ ਆ ਮੈਨੂੰ ਦੇਈਦਾ ਨਹੀਂ, ਉਸ ਤੋਂ ਬਾਅਦ ਤੁਹਾਡੇ ਕੋਲ ਆਏ ਤੇ ਐਨਕ ਉਤਰੀ ਉਹ ਵੀ ਹੈ?
ਹਾਂਜੀ, ਸਾਡੇ ਪੇਜ 'ਤੇ ਵੀ ਉਹ ਵੀਡੀਓਜ਼ ਪਾਈਆਂ ਹੁੰਦੀਆਂ। ਜੇ ਕਿਸੇ ਨੂੰ ਨਹੀਂ ਵਿਸ਼ਵਾਸ, indo ayurvedic clinic ਦਾ ਪੇਜ ਬਣਿਆ ਹੋਇਆ, ਉਹਦੇ 'ਤੇ ਵੀ ਆਪਾਂ ਸਪੈਸ਼ਲ ਨੰਬਰ ਦਿੱਤੇ ਹੁੰਦੇ ਆ ਮਰੀਜ਼ਾਂ ਦੇ ਬਈ ਇਹ ਉਹਨਾਂ ਦਾ ਫੋਨ ਨੰਬਰ ਆ ਅਤੇ ਉਹਨਾਂ ਦਾ ਨਾਮ ਸਭ ਵਿੱਚ ਹੁੰਦਾ ਅਤੇ ਤੁਸੀਂ ਉਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ। ਜਿਨ੍ਹਾਂ ਦੀਆਂ ਉਤਰਦੀਆਂ ਜਾਂ ਜਿਨ੍ਹਾਂ ਦੀਆਂ ਪ੍ਰੋਬਲਮਸ ਠੀਕ ਹੁੰਦੀਆਂ ਨੇ, ਉਹਨਾਂ ਦੇ ਨੰਬਰ ਐਡ ਹੁੰਦੇ ਆ, ਤੁਸੀਂ ਗੱਲ ਕਰ ਸਕਦੇ ਹੋ। ਬਹੁਤ ਮਰੀਜ਼ਾਂ ਦੀਆਂ ਐਨਕਾਂ ਉਤਰੀਆਂ ਨੇ।
ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਆ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹ ਤੁਹਾਡੇ ਨਾਲ ਟਾਈ ਅਪ ਕਰਨਾ ਚਾਹੁੰਦੇ ਨੇ, ਉਹਨਾਂ ਲਈ ਵੀ ਕੋਈ ਹੈ ਪ੍ਰੋਸੀਜਰ ਕਿ ਆਨਲਾਈਨ ਦਵਾਈ ਉਹਨਾਂ ਨੂੰ ਭੇਜਦੇ ਹੋ ਕੋਰੀਅਰ ਥਰੂ? ਜੇ ਤੁਹਾਡੇ ਨਾਲ ਗੱਲਬਾਤ ਕਰਦੇ ਦੱਸਦੇ ਨੇ ਤੁਹਾਨੂੰ ਵੀ ਆਹ ਮੈਨੂੰ ਪ੍ਰੋਬਲਮ ਹੈ, ਕੋਈ ਇੱਦਾਂ ਦਾ ਪ੍ਰੋਸੈਸ ਵੀ ਹੈ?
ਹਾਂਜੀ, ਆਲਰੇਡੀ ਸਾਡੀ ਦਵਾਈ ਕੋਰੀਅਰ ਹੁੰਦੀ ਆ, ਅਮੈਰੀਕਾ, ਕੈਨੇਡਾ, ਸਾਰੇ ਕਿਤੇ ਜਾਂਦੀ ਆ ਦਵਾਈ ਅਤੇ ਕੋਰੀਅਰ ਥਰੂ ਹੀ ਮੰਗਵਾਉਂਦੇ ਆ, ਮੇਰੇ ਨਾਲ ਗੱਲ ਕਰਕੇ ਮੰਗਵਾਉਂਦੇ ਆ। ਅੱਠ ਵਜੇ ਤੋਂ ਬਾਅਦ ਜਿਹੜੇ ਵੀ ਮਤਲਬ ਕਿ ਫੋਰਨ ਦੇ ਕੋਈ ਵੀ ਮਰੀਜ਼ ਹੈਗੇ ਨੇ, ਮੇਰੇ ਨਾਲ ਗੱਲ ਕਰਦੇ ਆ। ਉਸ ਤੋਂ ਬਾਅਦ ਆ ਜਿਹੜੀ ਅਸੀਂ ਦਵਾਈ ਉਹਨਾਂ ਨੂੰ ਭੇਜ ਦਿੰਦੇ ਹਾਂ, ਅਕੋਰਡਿੰਗ ਟੂ ਉਹਨਾਂ ਦੀ ਕੰਡੀਸ਼ਨ, ਕਿੱਦਾਂ ਦੀ ਕੰਡੀਸ਼ਨ ਦੀ, ਉਹਦੇ ਹਿਸਾਬ ਨਾਲ ਆਪਾਂ ਜਿਹੜੀ ਦਵਾਈ ਆ ਉਹ ਭੇਜ ਦਈਦੀ ਆ।
ਤੇ ਜੇ ਕਿਸੇ ਨੂੰ ਮੰਗਵਾਉਣੀ ਹੋਵੇ ਤਾਂ ਕੀ ਐਡਰੈਸ ਕੀ ਹੈ, ਕੰਟੈਕਟਸ ਕੀ ਹੈ?
ਇਹ Talwandi Bhai Indo Ayurvedic clinic ਆ, talwandi bhai ਦੇ ਵਿੱਚ ਨੀਅਰ ਬਾਈ ਬੁਆਇਜ਼ ਸਕੂਲ ਆ, ਮੇਨ ਮਾਰਕੀਟ ਦੇ ਵਿੱਚ ਦੁਕਾਨ ਆ।
ਤੇ ਇੱਥੇ ਤੁਸੀਂ ਆ ਕੇ ਦਵਾਈ ਮੰਗਵਾ ਸਕਦੇ ਹੋ। ਬਾਹਠ ਅੱਠ ਸੌ ਦੋ ਅੱਠ ਛੱਤੀ ਛੱਤੀ ਨੰਬਰ ਹੈਗਾ ਹੈ, ਬਾਹਠ ਅੱਠ ਤਰਤਾਲੀ ਪਚਾਨਵੇਂ ਤਿੰਨ ਸਤਾਨਵੇਂ। ਇਹਨਾਂ ਦੋਨਾਂ ਨੰਬਰਾਂ 'ਤੇ ਤੁਸੀਂ ਗੱਲ ਕਰਕੇ ਟਾਈਮ ਲੈ ਕੇ ਮਿਲ ਸਕਦੇ ਹੋ। ਜਦੋਂ ਵੀ ਕਿਸੇ ਨੂੰ ਵੀ ਪ੍ਰੋਬਲਮ ਆ, ਚਾਹੇ ਕਿਸੇ ਵੱਡੇ ਨੂੰ ਪ੍ਰੋਬਲਮ ਆ, ਚਾਹੇ ਆਪਣੇ ਜਿਹੜੇ ਘਰਾਂ ਦੇ ਵਿੱਚ ਬਜ਼ੁਰਗ ਨੇ ਉਹਨਾਂ ਨੂੰ ਪ੍ਰੋਬਲਮ ਆ, ਚਾਹੇ ਆਪਣੇ ਯੰਗ ਏਜ ਦੇ ਕਿਸੇ ਵੀ ਪਰਸਨ ਨੂੰ ਪ੍ਰੋਬਲਮ ਹੈਗੀ ਆ, ਤੇ ਤੁਸੀਂ ਸਾਨੂੰ ਮਿਲ ਕੇ ਆ ਕੇ ਮੈਡੀਸਨ ਲੈ ਸਕਦੇ ਹੋ ਤੇ ਤੁਹਾਨੂੰ ਰਿਜ਼ਲਟ ਜ਼ਰੂਰ ਦਿਆਂਗੇ ਇਸ ਚੀਜ਼ ਦਾ।
ਦੀ ਮੂੰਹੋਂ ਵੀ ਜਿਹੜੀ ਹੈ, ਇਹਨਾਂ ਦੀ ਜ਼ਬਾਨੀ ਵੀ ਜਿਹੜੀ ਹੈ ਸਾਰੀ ਕਹਾਣੀ ਸੁਣਦੇ ਆ। ਭਾਜੀ, ਕੀ ਨਾਂ ਹੈ ਤੁਹਾਡਾ?
ਨਮਸਕਾਰ ਜੀ ਭਾਜੀ।
ਅੱਛਾ
ਭਾਜੀ, ਅਸੀਂ ਲੋਕਲ talwandi bhai ਤੋਂ, ਲਵਲੀ ਬਲੰਦੀ ਮੇਰਾ ਨਾਂ ਜੀ।
ਅੱਛਾ ਜੀ।
ਅਸੀਂ ਲੋਕਲ ਇੱਥੋਂ ਤਲਵੰਡੀ ਤੋਂ ਜੀ। ਮੇਰੇ ਅੱਖਾਂ 'ਚ ਪ੍ਰੋਬਲਮ ਸੀ, ਪਾਣੀ ਬਹੁਤ ਹੁੰਦਾ ਸੀ ਅੱਖਾਂ 'ਚ ਮੇਰੇ।
ਅੱਛਾ ਅੱਛਾ ਜੀ।
ਪਾਣੀ ਅੱਜ ਜਦੋਂ ਨਵੀਂ ਵਾਰ ਪਾਣੀ ਡਿੱਗਦਾ ਸੀ ਅੱਖਾਂ 'ਚੋਂ, ਇੱਕ ਧੁੰਦਾ ਰਹਿੰਦਾ ਸੀ ਅੱਖ 'ਚੋਂ।
ਅੱਛਾ ਜੀ। ਹੂੰ
ਅਤੇ ਮੈਡਮ ਨੇ ਦਵਾਈ ਦਿੱਤੀ, ਇੱਕ ਮਹੀਨਾ ਦਵਾਈ ਪਾਈ ਮੈਂ ਜੀ।
ਹੂੰ
ਦਵਾਈ ਪਾਉਣਾ ਬਿਲਕੁਲ ਸਹੀ ਹੋ ਗਿਆ ਅਤੇ ਹੁਣ ਮੈਨੂੰ ਦਿਖਦਾ ਵੀ ਸਹੀ ਹੈ। ਮੈਂ ਆਮ ਡਾਕਟਰ ਕਹਿੰਦੇ ਲੈਂਜ ਪਾਉਣਾ ਪਊਗਾ, ਪਰ ਮੈਡਮ ਕਹਿੰਦੇ ਦੋ ਮਹੀਨੇ ਦਵਾਈ ਪਾਓ, ਲੈਂਜ ਪਾਉਣ ਦੀ ਲੋੜ ਨਹੀਂ ਪੈਣੀ।
ਅੱਛਾ ਜੀ।
ਹਾਂ, ਮੈਂ ਕਿਹਾ ਚਲੋ ਦਵਾਈ ਮਹੀਨਾ ਪਾਈ ਹੈ, ਮਹੀਨਾ ਇੱਕ ਹੋਰ ਪਾਉਣੀ, ਲੈਣ ਆਇਆ ਦਵਾਈ ਮੈਂ।
ਅੱਛਾ।
ਅਤੇ ਇੱਕ ਇਹਨਾਂ ਪੇਟ, ਮੇਰੀ ਪੇਟ ਦੀ ਪ੍ਰੋਬਲਮ ਪ੍ਰੋਬਲਮ ਸੀ, ਪੇਟ ਬੜਾ ਵੱਡਾ ਸੀ ਮੇਰਾ ਅਤੇ ਮੈਡਮ ਦਵਾਈ ਦਿੱਤੀ ਮੈਨੂੰ, ਇੱਕ ਮਹੀਨਾ ਦਵਾਈ ਖਵਾਈ, ਡੇਢ ਮਹੀਨਾ ਮੈਡਮ ਨੇ, ਉਹਦੇ ਪੇਟ ਨੂੰ ਬੜਾ ਫਰਕ ਪੈ ਗਿਆ ਜੀ।
ਹੂੰ ਜੇ ਜਿਹੜੀ ਤੁਸੀਂ ਅੱਖਾਂ ਦੀ ਗੱਲ ਕੀਤੀ ਹੈ ਵੀ ਅੱਖਾਂ ਦੇ ਵਿੱਚ ਧੁੰਦਲਾ ਦੀਦਾ ਸੀਗਾ, ਜੇ ਡਾਕਟਰ ਨੇ ਕੀ ਦੱਸੇ, ਚਿੱਟਾ ਮੋਤੀਆ, ਕਾਲਾ ਮੋਤੀਆ ਜਾਂ ਕੀ ਪ੍ਰੋਬਲਮ ਦੱਸੀ ਸੀ ਪਹਿਲਾਂ?
ਹਾਂ, ਸਹੀ ਹੋ ਗਿਆ ਬਸ। ਡਾਕਟਰ ਦੱਸਦੇ ਚਿੱਟਾ ਮੋਤੀਆ 'ਚ ਆਪਰੇਸ਼ਨ ਹੋਊਗਾ।
ਅੱਛਾ ਜੀ।
ਫਿਰ ਮੈਡਮ ਨੇ ਚੈੱਕ ਕੀਤਾ ਕਿ ਆਪਰੇਸ਼ਨ ਦੀ ਕੋਈ ਲੋੜ ਨਹੀਂ, ਇਹ ਜਾਲਾ ਹੁੰਦਾ ਅੱਖ 'ਚ ਬਣਿਆ, ਇਹ ਜਾਲਾ ਜਾਲਾ ਲੈ ਜੂਗਾ।
ਹੂੰ ਅੱਛਾ
ਦਵਾਈ ਪਾਈ ਇੱਕ ਮਹੀਨਾ, ਉਹਦੇ ਮੈਨੂੰ ਬੜਾ ਫਰਕ ਪੈ ਗਿਆ, ਸੱਤਰ ਪਝੱਤਰ ਰੁਪਏ ਫਰਕ ਹੈ ਉਸ ਨਾਲ ਮੈਨੂੰ।
ਹੂੰ ਕਿੰਨਾ ਟਾਈਮ ਖਾ ਦਵਾਈ ਖਾ ਰਹੇ ਹੋ?
ਇੱਕ ਮਹੀਨਾ, ਸਵਾ ਮਹੀਨਾ ਹੋ ਗਿਆ ਦਵਾਈ ਲੈਂਦੇ।
ਸਵਾ ਮਹੀਨਾ ਹੋ ਗਿਆ ਪਹਿਲਾਂ।
ਹਾਂਜੀ, ਤਿੰਨ ਮਹੀਨੇ ਲੈ ਦਵਾਈ ਕਹਿੰਦੇ, ਅਤੇ ਹੁਣ ਅੱਜ ਦਵਾਈ ਲੈਣ ਆਇਆ ਸੀ ਮੈਂ ਦੁਬਾਰਾ।
ਅੱਛਾ ਜੀ। ਜਿੱਦਾਂ ਤੁਸੀਂ ਪਹਿਲਾਂ ਸ਼ੁਰੂ ਦੇ ਵਿੱਚ ਪ੍ਰੋਬਲਮ ਸੀ, ਤੁਹਾਨੂੰ ਨਜ਼ਰ ਨਹੀਂ ਸੀ ਆਉਂਦਾ, ਹੁਣ ਉਹਦੇ ਨਾਲ ਬਹੁਤ ਫਰਕ ਪੈ ਗਿਆ।
ਉਹ ਤੋਂ ਬਾਅਦ ਬਾਹਲੀ ਪ੍ਰੋਬਲਮ ਸੀ, ਬਹੁਤ ਫਰਕ ਆ। ਅੱਧੇ ਜਦੋਂ ਮੈਂ ਬਹਿੰਦਾ ਸੀ, ਮੇਰੇ ਅੱਖਾਂ 'ਚ ਪਾਣੀ ਆ ਡਿੱਗਦਾ ਸੀ ਜਿਵੇਂ, ਬਹੁਤ ਜ਼ਿਆਦਾ ਸੀ, ਪਰ ਹੁਣ ਪਾਣੀ ਹੁਣ ਹਟ ਗਿਆ ਅੱਖਾਂ 'ਚੋਂ ਜੀ।
ਅੱਛਾ ਅੱਛਾ। ਸੋ ਸਾਡੇ ਨਾਲ ਪੇਸ਼ੈਂਟ ਨੇ, ਆਪਾਂ ਇਹਨਾਂ ਦੀ ਜਿਹੜੀ ਜ਼ਬਾਨੀ ਆ ਉਹ ਕਹਾਣੀ ਸੁਣਦੇ ਆ। ਭੈਣ ਜੀ, ਕੀ ਨਾਂ ਤੁਹਾਡਾ?
ਬਲਜੀਤ ਕੌਰ ਜੀ।
ਅੱਛਾ, ਕੀ ਪ੍ਰੋਬਲਮ ਸੀ ਤੁਸੀਂ ਜਦੋਂ ਆਏ ਹੋ?
ਮੈਨੂੰ ਅੱਗੇ ਦਿਖਦਾ ਨਹੀਂ ਸੀ ਬਿਲਕੁਲ ਵੀ, ਜੋ ਮੈਂ ਨੀ- ਨੇੜੇ ਦੀ ਨਿਗਾਹ ਬਹੁਤ ਘੱਟ ਸੀਗੀ ਜ਼ਿਆਦਾ, ਹੁਣ ਬਿਨਾਂ ਐਨਕ ਤੋਂ ਮੈਨੂੰ ਦਿਖਣ ਲੱਗ ਗਿਆ ਹੁਣ।
ਅੱਛਾ
ਹਾਂਜੀ।
ਨਾ, ਤੁਸੀਂ ਇੱਥੋਂ ਠੀਕ ਹੋਏ, ਹੋਰਨਾਂ ਨੂੰ ਵੀ ਦੱਸਿਆ, ਹੋਰ ਵੀ ਕੋਈ ਆ ਕੇ ਇੱਥੇ ਆਏ ਤੁਹਾਡੇ ਕਹੇ ਤੇ ਪੇਸ਼ੈਂਟ ਆਏ ਆ, ਉਹ ਠੀਕ ਹੋਏ ਆ?
ਹਾਂਜੀ, ਸਾਡੇ ਬਾਹਰ ਅਮਰੀਕਾ ਤੋਂ ਫੈਮਿਲੀ ਇੱਕ ਆ ਰਹੀ ਇੱਥੇ, ਉਹ ਵੀ ਇੱਥੋਂ ਹੀ ਚੈੱਕਅਪ ਅੱਖਾਂ ਦਾ ਕਰਵਾ ਕੇ ਗਏ ਆ।
ਅੱਛਾ ਜੀ।
ਹੋਰ ਸਾਡੇ ਇੱਧਰੋਂ ਮੇਰੇ ਸਿਸਟਰ, ਉਹ ਵੀ ਉਹਨਾਂ ਨੇ ਵੀ ਕਰਵਾਇਆ ਇੱਥੇ।
ਜਿਹੜੇ ਫੋਰਨ ਤੋਂ ਤੁਹਾਡੇ ਰਿਸ਼ਤੇਦਾਰ, ਉਹ ਕਿਵੇਂ ਸੋਚਦੇ ਨੇ?
ਉਹਨਾਂ ਨੇ ਸਾਨੂੰ ਪਹਿਲਾਂ ਉਹਨਾਂ ਨੇ ਦਵਾਈ ਲਈ ਸੀ ਫੋਰਨ ਵਾਲਿਆਂ ਨੇ, ਉਹਨਾਂ ਨੇ ਸਾਨੂੰ ਦੱਸਿਆ ਜੀ ਵੀ ਮੈਡੀਸਨ ਤੁਸੀਂ ਉੱਥੋਂ ਲੈ ਕੇ ਆਓ, ਬਹੁਤ ਵਧੀਆ ਅੱਖਾਂ ਦਾ ਵੀ। ਉਹਨਾਂ ਨੇ ਕਿਹਾ ਬਹੁਤ ਵਧੀਆ ਦਵਾਈ ਦਿੰਦੇ ਹੁਣ। ਉਹ ਲੈ ਕੇ ਪਹਿਲਾਂ ਉਹ ਗਏ, ਫਿਰ ਅਸੀਂ ਬਾਅਦ 'ਚੋਂ ਆਏ ਹਾਂ।
ਸਰ, ਹੋਰ ਪੇਸ਼ੈਂਟ ਨਾਲ ਵੀ ਗੱਲ ਕਰਦੇ ਆ। ਭਾਜੀ, ਕੀ ਨਾਂ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਮੈਂ ਜਲਾਲਾਬਾਦ ਵੈਸਟ ਤੋਂ ਆਇਆ ਜੀ।
ਅੱਛਾ ਜੀ।
ਮੇਰਾ ਪਿੰਡ।
ਅੱਛਾ ਜੀ, ਕੀ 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 ਪ੍ਰੋਬਲਮ ਕੀ ਸੀ ਤੁਹਾਡੀ, ਕਾਹਦੀ ਦਵਾਈ ਲੈਣ ਆਏ ਹੋ?
ਮੇਰੇ ਨਾਲ ਅੱਖਾਂ ਦੀ ਨਿਗਾਹ ਨੇੜੇ ਦੀ ਘੱਟ ਸੀਗੀ।
ਅੱਛਾ ਜੀ।
ਮੈਂ ਇਹਨਾਂ ਦਾ Facebook 'ਤੇ ਵੇਖਿਆ ਸੀਗਾ, ਫਿਰ ਮੈਂ ਇੱਥੇ ਦਵਾਈ ਲੈਣ ਆ ਗਿਆ ਦੋ ਢਾਈ ਮਹੀਨੇ ਪਹਿਲਾਂ।
ਹੂੰ ਹੂੰ
ਮੈਂ ਦਵਾਈ ਲੈ ਕੇ ਗਿਆ, ਪੰਦਰਾਂ ਵੀਹ ਦਿਨਾਂ 'ਚ ਮੇਰੀ ਨਿਗਾਹ ਨੂੰ ਬਹੁਤ ਫਰਕ ਪੈ ਗਿਆ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੇਰੀ ਮਤਲਬ ਨੇੜੇ ਦੀ, ਮੈਨੂੰ ਪਾਠ ਕਰਦਾ ਸੀ, ਨੇੜੇ ਮੈਨੂੰ ਦਿਸਣਾ ਵਧੀਆ ਪਤਾ ਲੱਗ ਲੱਗ ਪਿਆ ਐਨਕ ਤੋਂ ਬਿਨਾਂ ਹੀ।
ਉਸ ਤੋਂ ਬਾਅਦ ਮੇਰਾ ਮੇਰਾ ਇੱਕ ਛੋਟਾ ਭਾਈ ਆ, ਮੇਰੀ ਛੋਟੀ ਭਰਜਾਈ ਆ, ਇੱਕ ਮੇਰੀ ਛੋਟੀ ਭਰਜਾ ਦੀ ਨੂੰਹ ਹੈ, ਉਹਨਾਂ ਨੂੰ ਮੈਂ ਦਵਾਈ ਦਵਾ ਕੇ ਲੱਗਿਆ, ਉਹ ਵੀ ਤਕਰੀਬਨ ਠੀਕ ਹੈ। ਉਸ ਤੋਂ ਬਾਅਦ ਇੱਕ ਮੇਰੀ ਹੋਰ ਭਰਜਾਈ ਆ, ਉਹ ਆਈ ਦਵਾਈ ਲੈਣ, ਉਹ ਠੀਕ ਹੈ। ਹੁਣ ਮੈਂ ਗੁੜੀਆ ਨੂੰ ਲੈ ਕੇ ਆਇਆ, ਇਹਦੇ 'ਚ ਇਹਦੇ ਇਹਦੇ ਹੈਗਾ ਚਿੱਟਾ ਮੋਤੀਆ ਨਿਕਲਿਆ ਹੈਗਾ, ਇਹਨੂੰ ਮੈਂ ਦਵਾਈ ਦਵਾਉਣ ਆਇਆ ਸਪੈਸ਼ਲ ਜਲਾਲਾਬਾਦ ਤੋਂ ਚੱਲ ਕੇ ਗੱਡੀ 'ਤੇ, ਇਹਨੂੰ ਦਵਾਈ ਲੈ ਕੇ ਚਲੇ ਆ।
ਅੱਛਾ ਜੀ।
ਸਾਨੂੰ ਇੱਥੇ ਮਤਲਬ ਬਹੁਤ ਤਸੱਲੀ ਹੋਈ, ਵਧੀਆ ਠੀਕ ਆ ਅਸੀਂ ਅਤੇ ਬਹੁਤ ਵਧੀਆ ਸਾਡਾ ਕੰਮ ਹੈ ਜੀ।
ਜਿਹੜੀ ਤੁਸੀਂ ਕਹਿੰਦੇ ਵੀ ਤੁਹਾਡੇ ਸੀਗੇ ਅਮ, ਅੱਖ ਦੇ ਵਿੱਚ ਪ੍ਰੋਬਲਮ ਸੀ, ਧੁੰਦਲਾ ਦੀਦਾ ਸੀ, ਨੇੜਿਓਂ ਨਹੀਂ ਦੀਦਾ ਸੀ, ਕਿੰਨੀ ਦੇਰ ਤੋਂ ਪ੍ਰੋਬਲਮ ਚੱਲੀ ਆ ਰਹੀ ਸੀ ਇਹ?
ਇਹ ਮੇਰੇ ਕੋਲ ਹੈਗੀ ਸੀ ਕੋਈ ਦੋ ਤਿੰਨ ਸਾਲਾਂ ਦੀ ਤਕਰੀਬਨ। ਉਹ ਮੈਂ ਬਾਜ਼ਾਰੋਂ ਲੈ ਕੇ ਦਵਾਈਆਂ ਦਵਾਈਆਂ ਪਾਉਂਦਾ ਹੁੰਦਾ ਸੀ। Facebook 'ਤੇ ਇਹਨਾਂ ਨੂੰ ਮੈਂ ਵੇਖਿਆ, ਫਿਰ ਮੈਂ ਕਿਹਾ ਵੀ ਚਲੋ ਮੈਂ ਇਹਨਾਂ ਤੋਂ ਦਵਾਈ ਲੈ ਕੇ ਆਉਣਾ। ਇੱਥੇ ਫਿਰ ਮੈਂ ਦਵਾਈ ਲੈਣ ਆਇਆ, ਮੈਂ ਠੀਕ ਹੋ ਗਿਆ। ਉਸ ਤੋਂ ਬਾਅਦ ਮੈਂ ਕਿੰਨੇ ਪੇਸ਼ੈਂਟ ਇੱਥੇ ਲੈ ਕੇ ਆਇਆ, ਹੋਰ ਵੀ ਕੋਈ ਮੇਰੇ ਰਿਸ਼ਤੇਦਾਰ ਪੁੱਛਦੇ ਆ ਅਤੇ ਮੈਂ ਇੱਥੇ ਇਹਨਾਂ ਕੋਲੇ ਭੇਜਦਾ। ਔਰ ਵੀਹ ਤੀਹ ਪੇਸ਼ੈਂਟ ਤਾਂ ਮੈਂ ਹੀ ਇੱਥੇ ਇਹਨਾਂ ਕੋਲ ਲੈ ਭੇਜਦੇ ਆ ਜੀ ਇਸ ਤੋਂ ਪਹਿਲਾਂ ਪਹਿਲਾਂ।
ਕੀ ਡ੍ਰੌਪਸ ਹੀ ਦਿੰਦੇ ਪਾਉਣ ਨੂੰ, ਕੋਈ ਹੋਰ ਵੀ ਇਲਾਜ ਕਰਦੇ ਆ?
ਇਹ ਡਰੋਪਸ ਵੀ ਦਿੰਦੇ ਆ ਜੀ ਅਤੇ ਵੀ ਇਹਨੂੰ ਸ਼ੀਸ਼ੀ ਵੀ ਦਿੰਦੇ ਆ।
ਅੱਛਾ ਜੀ।
ਇੱਕ ਰੋਟੀ ਖਾਣ ਤੋਂ ਪਹਿਲਾਂ ਇੱਕ ਬੂੰਦਾਂ ਜਿਹੀਆਂ ਪਾਉਂਦੇ ਆ ਵੀ ਉਹਦਾ ਦਸ ਬੂੰਦਾਂ ਪਾਣੀ 'ਚ ਪਾ ਕੇ ਪੀ ਲਓ, ਅੱਧਾ ਘੰਟੇ ਜਾਂ ਪੰਦਰਾਂ ਮਿੰਟ ਬਾਅਦ ਰੋਟੀ ਖਾ ਲਓ, ਅਤੇ ਉਹ ਵੀ ਦਿੰਦੇ ਆ ਜੀ ਇਹ।
ਤੇ ਤੁਸੀਂ ਤੁਹਾਡੀ ਵੀ ਦੱਸਦੇ ਵੀ ਪਾਠ ਕਰਦੇ ਹੋ ਤੇ ਨੇੜੇ ਦੀ ਬਹੁਤ ਨਿਗਾਹ ਘੱਟ ਸੀ, ਹੁਣ ਜਦੋਂ ਦਵਾਈ ਵੀ ਪਾਣੀ ਸ਼ੁਰੂ ਕੀਤੀ ਸੀ ਜਾਂ ਪਾਈ ਹੈ, ਜਿੰਨਾ ਕੁ ਤੁਸੀਂ ਦੱਸਦੇ ਪੰਦਰਾਂ ਵੀਹ ਦਿਨ ਮਹੀਨਾ ਹੋ ਗਿਆ ਆ, ਤੇ ਕਿੰਨਾ ਫਰਕ ਹੈ ਹੁਣ, ਕਿੰਨਾ ਲੱਗਦਾ ਵੀ ਮੈਂ ਬਿਲਕੁਲ ਸੱਤਰ ਪਰਸੈਂਟ ਅੱਸੀ ਪਰਸੈਂਟ ਜਿੰਨਾ, ਕਿੰਨੇ ਪਰਸੈਂਟ ਠੀਕ ਹੋ?
ਹਾਂਜੀ ਹਾਂਜੀ। ਮੈਂ ਤਕਰੀਬਨ ਸੌ ਪਰਸੈਂਟ ਠੀਕ ਹਾਂ। ਮੈਂ ਹੁਣ ਬਿਨਾਂ ਐਨਕ ਤੋਂ ਹੀ ਪਾਠ ਕਰਦਾ, ਕੋਈ ਐਨਕ ਲਾਉਂਦਾ ਹੀ ਨਹੀਂ ਮੈਂ।
ਓ ਬਿਨਾਂ ਐਨਕ ਤੋਂ? ਪਹਿਲਾਂ ਐਨਕ ਲੱਗ ਪਹਿਲਾਂ ਨੇੜੇ ਦੀ ਐਨਕ ਲੱਗਦੀ ਸੀ।
ਪਹਿਲਾਂ ਮੇਰੀ ਡੇਢ ਨੰਬਰ ਦੀ ਐਨਕ ਲੱਗੀ ਸੀਗੀ, ਹੁਣ ਮੈਂ ਐਨਕ ਲਾਈ ਨਹੀਂ।
ਅੱਛਾ ਜੀ, ਅੱਛਾ ਜੀ,
ਪਹਿਲਾਂ ਤਾਂ ਮੇਰੀ ਮੇਰੀ ਨੂੰਹ ਬਾਹਰ ਹੈਗੀ, ਉਹ ਓ ਟੀ ਪੀ ਮੰਗਦੀ ਸੀਗੀ ਅਤੇ ਮੈਂ ਇੱਕ ਮੋਬਾਇਲ ਦੇ ਨਾਲ ਮੈਨੂੰ ਇੱਕ ਐਨਕ ਰੱਖਣੀ ਪੈਂਦੀ ਸੀ ਅਤੇ ਓ ਟੀ ਪੀ ਦੇਣ ਵਾਸਤੇ।
ਹੂੰ, ਠੀਕ ਹੈ।
ਹੁਣ ਮੈਨੂੰ ਐਨਕ ਰੱਖਣ ਦੀ ਲੋੜ ਹੀ ਨਹੀਂ ਗੀ, ਮੈਂ ਊਈਂ ਓ ਟੀ ਪੀ ਦੇ ਦਿੰਦਾ। ਇਸ ਤਰ੍ਹਾਂ ਹੋ ਗਿਆ ਜੀ। ਬਹੁਤ ਵਧੀਆ ਮੇਰੀ ਨਿਗ੍ਹਾ ਬਣੀ ਹੈ ਜੀ।